ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਰਸਤੇ ਦੇ ਵਿੱਚ ਰੋਹਨ ਰਾਜਦੀਪ ਟੋਲ ਟੈਕਸ ਹੈ। ਕਿਸਾਨ ਜਥੇਬੰਦੀ ਬੀਕੇਯੂ ਪੰਜਾਬ ਦਾ ਕਹਿਣਾ ਹੈ ਕਿ ਗੁੰਡਾ ਟੈਕਸ ਵਸੂਲਦੇ ਹੈ। ਸੜਕ ਲੰਬਾ ਟਾਈਮ ਹੋ ਗਿਆ, ਖੱਜਲ ਖਰਾਬ ਹੁੰਦੇ ਆ ਤੇ ਸੜਕ ਦਾ ਅਜਿਹਾ ਹਿੱਸਾ ਕੋਈ ਵੀ ਨਹੀਂ ਹੈ ਜਿਹੜਾ ਕਿ ਟੁੱਟਿਆ ਨਾ ਹੋਵੇ। ਜਦੋਂ ਬਾਰਿਸ਼ ਦਾ ਮੌਸਮ ਸੀ ਤਾਂ ਤਕਰੀਬਨ 2.5, 3-3 ਫੁੱਟ ਪਾਣੀ ਦੇ ਨਾਲ ਉਹ ਖੱਡੇ ਭਰ ਗਏ ਸੀ। ਤਾਂ ਹੁਣ ਲੋਕ ਬਿਲਕੁਲ ਫ੍ਰੀ ਲੰਘ ਰਹੇ ਆ। ਪਹਿਲਾਂ ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਇਹ ਸਾਹਮਣੇ ਗੱਡੀ ਜਾ ਰਹੀ ਹੈ। ਪਹਿਲਾਂ ਪਰਚੀ ਕੱਟੀ ਜਾਂਦੀ ਸੀ, ਰੋਕ ਕੇ ਦੋ ਅੱਗੇ ਉਹਦੇ ਟੰਬੇ ਜਿਹੇ ਹੁੰਦੇ ਆ, ਲਾ ਕੇ ਰੋਕਿਆ ਜਾਂਦਾ ਸੀ ਵੀ ਕਿਤੇ ਭਜਾ ਕੇ ਨਾ ਲੈ ਜੇ, ਪਰ ਹੁਣ ਉਹ ਗੱਲ ਨਹੀਂ ਹੈ, ਸਿੱਧੀ ਗੱਡੀ ਅੱਗੇ ਗਈ ਹੈ। ਬੀਕੇਯੂ ਪੰਜਾਬ ਨੇ ਜੋ ਧਰਨਾ ਅੱਜ ਚੌਥੇ ਦਿਨ ਦੇ ਵਿੱਚ ਸ਼ਾਮਲ ਹੈ, ਕੀ ਕੋਈ ਸੁੱਖ ਦਾ ਸੱਦ ਸੁਨੇਹਾ ਆਇਆ ਹੈ? ਸਾਰੇ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਜੇ ਨਹੀਂ ਆਇਆ ਤਾਂ ਕਿਉਂ ਨਹੀਂ ਆਇਆ? ਤਾਂ ਜਥੇਬੰਦੀ ਦੇ ਜੋ ਆਗੂ ਨੇ ਮੇਰੇ ਨਾਲ ਨੇ, ਨਰਿੰਦਰ ਸਿੰਘ ਬਾਜਵਾ ਤੋਂ ਸ਼ੁਰੂ ਆਪਾਂ ਕਰਦੇ ਹਾਂ। ਸਰ, ਅੱਜ ਚੌਥੇ ਦਿਨ ਦੇ ਵਿੱਚ ਇਹ ਧਰਨਾ ਸ਼ਾਮਲ ਹੋ ਚੁੱਕਿਆ ਹੈ। ਇਸ ਕੋਈ ਛੱਤ ਵੀ ਨਹੀਂ ਪਾਈ। ਆਪਾਂ ਆਮ ਦੇਖਦੇ ਹਾਂ ਕਿ ਵੱਡਾ ਸ਼ੈੱਡ ਪਾਇਆ ਹੁੰਦਾ, ਤੇ ਕੋਈ ਸ਼ੈੱਡ ਵੀ ਨਹੀਂ ਹੈ, ਔਰ ਤੁਸੀਂ ਇੱਕ ਚਾਨਣੀ ਲਾ ਕੇ ਬੈਠੇ ਹੋ, ਰਾਤ ਬੜੀ ਔਖੀ ਨਿਕਲਦੀ ਹੋਣੀ ਹੈ। ਕੋਈ ਸੁੱਖ ਸੁਨੇਹਾ ਆਇਆ ਵੀ ਹਾਂ ਭਾਈ ਸੜਕ ਬਣਾਉਣੀ ਆ, ਤੁਹਾਡੀਆਂ ਮੰਗਾਂ ਮੰਨ ਲਾਂਗੇ?
ਹਰਦੀਪ ਜੀ, ਇਹ ਜਿਹੜਾ ਅੱਜ ਸਾਡਾ ਧਰਨਾ ਚੌਥੇ ਦਿਨ ਵਿੱਚ ਪ੍ਰਵੇਸ਼ ਕਰ ਗਿਆ। ਇਹ ਧਰਨਾ ਅਸੀਂ ਜਿੱਦਾਂ ਨਕੋਦਰ ਤੋਂ ਲੈ ਕੇ ਜਗਰਾਵਾਂ ਤੱਕ ਰੋਡ ਦੀ ਹਾਲਤ ਬਹੁਤ ਖਸਤਾ ਹੈਗੀ, ਉਹ ਇਸ ਵਿੱਘ ਦੇ ਵਿੱਚ ਅਸੀਂ ਲਾ ਕੇ ਬੈਠੇ ਆ। ਇਸ ਤੋਂ ਪਹਿਲਾਂ ਸਾਡੀ ਭਾਰਤੀ ਕਿਸਾਨ ਯੂਨੀਅਨ ਦੀ ਪੰਜਾਬ ਦੀ ਟਾਈਮ ਟਾਈਮ ਤੇ ਇਹਨਾਂ ਦੇ ਨਾਲ ਗੱਲਬਾਤ ਹੁੰਦੀ ਰਹੀ। ਮੈਨੇਜਰ ਸਾਹਿਬ ਨੇ ਸਾਡੇ ਨਾਲ ਕਈ ਮੀਟਿੰਗਾਂ ਕੀਤੀਆਂ, ਜਿਹੜੀਆਂ ਬੇਸਿੱਟਾ ਨਿਕਲੀਆਂ। ਫਿਰ ਮੈਨੇਜਰ ਸਾਹਿਬ ਨਾਲ ਇੱਕ ਮੀਟਿੰਗ ਹੋਈ ਤੇ ਮੈਨੇਜਰ ਸਾਹਿਬ ਨੇ ਆਪਣਾ ਉੱਤੋਂ ਅਧਿਕਾਰੀ ਸੱਦੇ, ਬੈਠ ਕੇ ਸਾਡੀ ਮੀਟਿੰਗ ਕੀਤੀ ਤੇ 20 ਤਰੀਕ ਨੂੰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ 20 ਤਰੀਕ ਨੂੰ ਅਸੀਂ ਇਹਦਾ ਜਿਹੜਾ ਸੜਕ ਸ਼ੁਰੂ ਕਰ ਦਾਂਗੇ। ਤੇ ਅਸੀਂ ਅਚਾਨਕ ਹੀ, ਮੈਂ ਤੇ ਜ਼ਿਲ੍ਹਾ ਪ੍ਰਧਾਨ, ਅਸੀਂ ਜਲੰਧਰ ਤੋਂ ਆ ਰਹੇ ਸੀ ਕਿਸੇ ਦਾ ਕੰਮ ਕਰਾ ਕੇ, ਤੇ ਜਦੋਂ ਆਏ ਤੇ ਇੱਕ ਟੋਇਆਂ ਦੇ ਵਿੱਚ ਇੱਕ ਸਵਾਹ ਜਿਹੀ ਪਾ ਕੇ ਤੇ ਗੰਦੀ ਜਿਹੀ ਬਜਰੀ ਪਾ ਕੇ ਤੇ ਉਹਦੇ ਉੱਤੇ ਮਿੱਟੀ ਪਾ ਕੇ ਤੇ ਉਹਨੂੰ ਪੂਰੀ ਜਾਂਦੇ ਸੀ। ਅਸੀਂ ਹਿਸਾਬ ਕਿਤਾਬ ਲਾਇਆ ਕਿ ਅਸੀਂ ਕਿਹਾ ਜੀ ਇਹਨਾਂ ਨੇ ਲੱਗਦਾ ਵੀ ਸਾਨੂੰ ਨਹੀਂ ਇਹਨਾਂ ਨੇ ਕੋਈ ਸੜਕ ਬਣਾ ਕੇ ਦੇਣੀ। ਅਸੀਂ ਮੈਨੇਜਰ ਸਾਹਿਬ ਨਾਲ ਫੋਨ ਤੇ ਗੱਲ ਕੀਤੀ, ਮੈਨੇਜਰ ਸਾਹਿਬ ਨੇ ਸਾਡਾ ਫੋਨ ਨਹੀਂ ਚੱਕਿਆ। ਫਿਰ ਮੈਨੇਜਰ ਸਾਹਿਬ ਦਾ ਫੋਨ ਸਾਨੂੰ ਗਿਆ ਤੇ ਅਸੀਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਕਿ ਤੁਸੀਂ 20 ਤਰੀਕ ਨੂੰ ਸੜਕ ਨੂੰ ਸ਼ੁਰੂ ਕਰਨਾ ਸੀ। ਕਹਿੰਦੇ ਜੀ ਅਸੀਂ ਕੀਤਾ ਸ਼ੁਰੂ, ਉਹ ਟੋਏ ਟਿੱਬੇ ਬਣਾਉਣ ਦਾ ਜਿਹੜੇ ਕਰਦੇ ਆ, ਪੂਰਨ ਦੇ ਆ। ਤੇ ਅਸੀਂ ਪਹਿਲਾਂ ਟੋਏ ਟਿੱਬੇ ਹੀ ਪੂਰਨੇ ਜੀ। ਫਿਰ ਅਸੀਂ ਆ ਕੇ 19 ਤਰੀਕ ਨੂੰ ਅਸੀਂ ਆ ਕੇ 3 ਵਜੇ ਟੋਲ ਟੈਕਸ ਪਰਚੀ ਫ੍ਰੀ ਕੀਤਾ ਤੇ ਓਨਾ ਚਿਰ ਇਹ ਟੋਲ ਟੈਕਸ ਪਰਚੀ ਫ੍ਰੀ ਰਹੂਗਾ ਜਿੰਨਾ ਚਿਰ ਸੜਕ ਬਣਦੀ ਨਹੀਂ ਸਾਰੀ ਐਨ, ਓਨਾ ਚਿਰ ਇੱਥੇ ਇੱਕ ਦੁੱਕੀ ਦਾ ਅਸੀਂ ਕੰਮ ਨਹੀਂ ਇਹਨਾਂ ਨੂੰ ਕਰਨ ਦਾਂਗੇ, 1 ਰੁਪਈਆ ਨਹੀਂ ਇਕੱਠਾ ਕਰਨ ਦਾਂਗੇ ਜੀ।
ਸਰ, ਜਗਰਾਉਂ ਤੋਂ ਅੱਗੇ ਇੱਕ ਟੋਲ ਟੈਕਸ ਹੈ ਰੋਹਨ ਰਾਜਦੀਪ ਦਾ, ਉਹ ਬੰਦ ਪਿਆ ਹੈ। ਦੂਜੇ ਪਾਸੇ ਫਿਰੋਜ਼ਪੁਰ ਤੇ ਵੀ ਕਈ ਟੋਲ ਟੈਕਸ ਉਹ ਬੰਦ ਹੋਇਆ ਹੈ। ਤਾਂ ਸੀਐਮ ਮਾਨ ਦੇ ਵੱਡੇ ਇੱਕ ਉਹ ਫੈਸਲੇ ਕਹਿ ਸਕਦੇ ਆ, ਤਾਂ ਇਸ ਟੋਲ ਟੈਕਸ ਨੂੰ ਨਜ਼ਰ ਕਿਉਂ ਨਹੀਂ ਪਈ? ਸਭ ਤੋਂ ਮਾੜਾ ਟੋਲ ਟੈਕਸ ਇਹ ਸੀ, ਦੂਜੇ ਪਾਸੇ ਸਭ ਤੋਂ ਜ਼ਿਆਦਾ ਸੜਕ ਵੀ ਇਹੀ ਟੁੱਟੀ ਹੋਈ ਸੀ।
ਹਰਦੀਪ ਜੀ, ਇੱਕ ਪਿਛਲੇ ਸਮੇਂ ਤੋਂ ਇੱਕ ਤੁਹਾਨੂੰ ਮੇਰਾ ਖਿਆਲ ਆਈ ਹੋਊਗੀ ਤੁਹਾਡੇ ਕੋਲ ਖਬਰ, ਸੀਐਮ ਸਾਹਿਬ ਇੱਥੋਂ ਲੰਘ ਕੇ ਗਏ ਸੀ ਤੇ ਉਹ ਕਹਿ ਕੇ ਗਏ ਸੀ ਕਿ ਇਹ ਟੋਲ ਟੈਕਸ ਬਿਲਕੁਲ ਨਜਾਇਜ਼ ਏ ਤੇ ਇਹਨੂੰ ਥੋੜ੍ਹੇ ਚਿਰ 'ਚ ਬੰਦ ਕਰ ਦਾਂਗੇ, ਪਰ ਉਹਨਾਂ ਨੇ ਵੀ ਨਹੀਂ ਕੁਝ ਕੀਤਾ। ਇਹਦਾ ਮਤਲਬ ਹੈਗਾ ਕਿ ਜਿਹੜੀ ਸਰਕਾਰ ਦੀ ਮਿਲੀ ਭੁਗਤ ਏ, ਇਹ ਮਿਲੀ ਭੁਗਤ ਦੇ ਨਾਲ ਹੀ ਇਹ ਸਾਰਾ ਜਿੰਨਾ ਰੁਪਈਆ ਇਕੱਠਾ ਹੋ ਕੇ ਸਾਰਿਆਂ ਦੇ ਵਿੱਚ ਵੰਡਿਆ ਜਾਂਦਾ। ਇਹ ਤਾਂ ਕਰਕੇ ਇਸ ਵੱਲ ਖਿਆਲ ਨਹੀਂ ਦੇ ਰਹੇ।
ਸਰ, ਜੋ ਇਹ ਟੋਲ ਟੈਕਸ ਹੈ, ਨਕੋਦਰ ਜਿਮਨੀ ਚੋਣ ਹੋਈ ਹੈ ਜਾਂ ਹੋਰ ਇਲੈਕਸ਼ਨ ਹੋਇਆ, ਤਾਂ ਇਸੇ ਰੋਡ ਦੇ ਉੱਤੇ ਕੋਈ ਪਾਰਟੀ ਦਾ ਨੁਮਾਇੰਦਾ ਨਹੀਂ ਜਿਹੜਾ ਕਿ ਸਰਕਾਰੀ ਲੀਡਰ, ਸਿਆਸੀ ਲੀਡਰ ਜਿੰਨੇ ਵੀ ਇੱਥੋਂ ਲੰਘ ਕੇ ਗਏ ਆ, ਤੇ ਮੁੱਦਾ ਤੁਸੀਂ ਪਹਿਲ ਦੇ ਆਧਾਰ ਤੇ ਚੁੱਕਿਆ, ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ ਕਿ ਹਰ ਇੱਕ ਕੰਨੀ ਕਤਰਾਉਂਦਾ ਵੀ ਛੱਡੋ, ਇਹਨਾਂ ਨਾਲ ਪੰਗਾ ਕੀ ਲੈਣਾ ਹੈ?
ਸਿਆਸੀ ਲੀਡਰਾਂ ਦਾ ਜੀ ਹਿਸਾਬ ਕਿਤਾਬ ਹੈਗਾ ਕਿ ਹੋ ਸਕਦਾ ਕਾਂਗਰਸ ਨੂੰ ਹੈਗਾ ਕਿ ਸਾਡੀ ਸਰਕਾਰ ਬਣ ਜੇ, ਅਕਾਲੀ ਦਲ ਨੂੰ ਹੈਗਾ ਸਾਡੀ ਸਰਕਾਰ ਬਣ ਜਾਵੇ, ਕਿ ਭਲਕੇ ਕੰਮ ਉਹਨਾਂ ਨੇ ਵੀ ਇਹੋ ਹੀ ਕਰਨੇ ਆ। ਤੇ ਉਹਨਾਂ ਨੇ ਇਸ ਗੱਲ ਖਿਆਲ ਨਹੀਂ ਦੇਣਾ। ਇਹ ਜਿਹੜੀਆਂ ਯੂਨੀਅਨ ਬਣੀਆਂ, ਇਹਨਾਂ ਇਹ ਹੀ ਲੋਕਾਂ ਦੇ ਨਾਲ ਖੜਨ ਨੂੰ ਬਣੀਆਂ ਨੇ, ਇਹੀ ਖੜਨਗੀਆਂ। ਮੇਰੇ ਹਿਸਾਬ ਨਾਲ ਸਰਕਾਰ ਤੇ ਕੋਈ ਵੀ ਨਹੀਂ ਇਹਨਾਂ ਨਾਲ ਖੜੂਗੀ।
ਜੋ ਅੰਦਰ ਮੈਨੇਜਰ ਵੀ ਬੈਠੇ ਹੈ, ਉਹਨਾਂ ਦੇ ਕੋਈ ਉੱਚ ਅਧਿਕਾਰੀ ਜੋ ਇਹਨਾਂ ਦੇ ਸਿਸਟਮ ਵਿੱਚ ਹੈ, ਇਹਨਾਂ ਦੀ ਪੋਸਟਾਂ ਦੇ ਉੱਚਲੇ ਅਧਿਕਾਰੀ ਹੁੰਦੇ ਆ, ਕੋਈ ਗੱਲਬਾਤ ਇਹਨਾਂ ਦੀ ਹੋਈ ਹੋਵੇ, ਇਹਨਾਂ ਨੇ ਕਿ ਤੁਹਾਨੂੰ ਹੁਣ ਤੱਕ ਦੱਸੀ ਹੈ, ਹਾਂ ਬਈ ਤੁਸੀਂ ਬੈਠੇ ਹੋ, ਕਿ ਉੱਤੋਂ ਸੁਨੇਹਾ ਆਇਆ ਵਾ?
ਨਹੀਂ ਜੀ ਨਹੀਂ, ਉਹ ਤਾਂ ਅੰਦਰ ਏਸੀ 'ਚ ਬੈਠੇ ਜੀ, ਅਸੀਂ ਬੈਠੇ ਆ ਇੱਥੇ ਚਾਨਣੀਆਂ ਦੀ, ਤੁਹਾਡੇ ਸਾਹਮਣੇ ਕਿੰਨੀ ਸੇਕ ਪੈਣ ਦਿਆ। ਉਹਨਾਂ ਨੂੰ ਤਾਂ ਕੋਈ ਪਰਵਾਹ ਨਹੀਂ, ਉਹ ਆਰਾਮ ਨਾਲ ਏਸੀ 'ਚ ਬੈਠ ਕੇ ਫੁਲਕਾ ਪਾਣੀ ਛਕਦੇ ਆ, ਮੁੱਛਾਂ ਤੇ ਹੱਥ ਫੇਰਦੇ ਆ ਆਪਣੇ ਤੇ ਅੰਦਰ ਬੈਠੇ ਟੌਰ ਨਾਲ ਜੀ। ਕੋਈ ਕਿਸੇ ਅਧਿਕਾਰੀ ਦਾ ਉਹਨਾਂ ਨੇ ਦੱਸਿਆ ਨਹੀਂ ਵੀ ਸਾਡੇ ਨਾਲ ਗੱਲ ਹੋਈ ਜਾਂ ਨਹੀਂ ਹੋਈ।
ਇੱਕ ਪਾਸੇ ਜੀ ਇਹ ਸਾਹਮਣੇ ਤਸਵੀਰ ਦਿਖਾ ਦਿੰਦੇ ਆ ਏਸੀ ਦੀ, ਉਧਰ ਏਸੀ ਲੱਗਿਆ ਹੋਇਆ ਜੀ, ਅੰਦਰ ਜੋ ਲੋਕ ਬੈਠੇ ਆ ਉਹ ਵੀ ਆਪਣੇ ਵਿੱਚੋਂ ਹੀ ਹੈ, ਉਹਨਾਂ ਦੀ ਆਪਾਂ ਲੜਾਈ ਲੜਦੇ ਆ, ਤੁਸੀਂ ਉਹਨਾਂ ਦੀ ਲੜਾਈ ਲੜਦੇ ਹੋ। ਜਿਨ੍ਹਾਂ ਦੀ ਲੜਾਈ ਲੜਦੇ ਹੋ ਉਹ ਅੰਦਰ ਬੈਠੇ ਆ, ਤੇ ਜਿਹੜੇ ਲੜਾਈ ਲੜਦੇ ਆ ਉਹ ਧੁੱਪ ਦੇ ਵਿੱਚ, ਇਹਦੇ ਉੱਪਰ ਵੀ ਧੁੱਪ ਨਿਕਲ ਰਹੀ ਹੈ, ਉਹ ਬਾਹਰ ਬੈਠੇ।
ਇਹਨਾਂ ਦਾ ਤੇ ਇੰਨਾ ਨਹੀਂ ਹੈਗਾ ਜੀ, ਬੰਦੇ ਬਾਹਰ ਬੈਠੇ, ਕਿਸੇ ਪਾਣੀ ਦਾ ਘੁੱਟ ਪਿਆ ਦਈਏ। ਬਿਲਕੁਲ ਇਹ ਮੈਂ ਕਹਿੰਦਾ ਇਹ ਤੇ ਇਸੇ ਕਰਤੂਤ ਦੀ ਮਾਲਕ ਹੀ ਹੈਗੇ ਕਿ ਇਹਨਾਂ ਨੂੰ ਨਾ ਪੁੱਛਿਆ ਜਾਵੇ। ਇਹ ਤਾਂ ਅੱਗੇ ਪਿੱਛੇ ਜੇ ਕਲਪਦੇ ਸੀ, ਸਾਡੀਆਂ ਤਨਖਾਹਾਂ ਨਹੀਂ ਦਿੰਦੇ, ਉਹ ਨਹੀਂ ਕਰਦੇ। ਸਾਡਾ ਅਸੀਂ ਇਹ ਭਾਰਤੀ ਕਿਸਾਨ ਯੂਨੀਅਨ ਵੱਲੋਂ ਉਹਨਾਂ ਨੂੰ ਪੁੱਛੀਏ ਵੀ ਇਹ ਗਰੀਬ ਜਿਹੜੇ ਕੰਮ ਕਰਦੇ, ਤਨਖਾਹਾਂ ਕਿਉਂ ਨਹੀਂ ਦਿੰਦੇ। ਪਰ ਮੈਂ ਹਿਸਾਬ ਲਾਉਣਾ ਕਿ ਇਹਨਾਂ ਨੂੰ ਤਨਖਾਹਾਂ ਮਿਲਦੀਆਂ, ਸਾਰੇ ਪਲਚੇ ਮਾਰਦੇ ਕਿ ਇਹ ਬੰਦੇ ਨੇ ਇਹ ਇਸੇ ਵਾਅਦੇ ਹੋ ਗਏ ਜਿਹੜਾ ਕੰਮ ਕਰਨ ਹੁਣ ਦਿਆ ਇਹਨਾਂ ਨਾਲ ਜੀ।
ਯਾਨੀ ਕਿ ਇਹਨਾਂ ਨੇ ਵੀ ਨਹੀਂ ਤੁਹਾਨੂੰ ਪੁੱਛਿਆ ਭਾਈ ਕੀ ਹਾਲ ਆ, ਇੱਕ ਵਾਰ ਨਹੀਂ ਆ ਕੇ ਪੁੱਛਿਆ?
ਨਹੀਂ ਜੀ, ਨਹੀਂ, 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 ਇਹਨਾਂ ਨੇ ਕੁਛ ਨਹੀਂ ਪੁੱਛਿਆ। ਇੱਕ ਵਾਰੀ ਪਾਣੀ ਦਾ ਘੁੱਟ ਨਹੀਂ ਇੱਥੇ ਪੁੱਛਿਆ। ਇਹ ਬੰਦੇ ਬੈਠੇ ਬਾਹਰ ਆ ਕੇ ਸਾਡੇ ਕੋਲ ਆ ਕੇ 1 ਮਿੰਟ ਖੜੇ ਨਹੀਂ ਹੋਏ, ਕਿਉਂਕਿ ਜਾਂ ਹੋ ਸਕਦਾ ਪਿੱਛੋਂ ਹਦਾਇਤਾਂ ਹੋਣ ਇਹਨਾਂ ਨੂੰ। ਪਰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਨੂੰ ਇੱਕ ਦੋ ਦਿਨ ਹੀ ਹੈ ਕਿ ਤੁਹਾਨੂੰ ਆਹ ਕੋਠੜੀਆਂ ਜਿਹੀਆਂ ਬਾਹਰ ਕੱਢ ਕੇ ਅਸੀਂ ਤਾਲੇ ਲਾ ਕੇ ਤੇ ਅਸੀਂ ਇੱਥੇ ਬੈਠਾਂਗੇ ਆਪ।
ਇਹ ਬਿਜਲੀ ਕਿਦਾਂ ਹੀ ਕੱਟ ਰਹੇ ਨੇ?
ਇਹਨਾਂ ਦਾ ਅਸੀਂ ਕਨੈਕਸ਼ਨ ਕਿਉਂ ਕੱਟਾਂਗੇ ਅਸੀਂ? ਅਸੀਂ ਤੇ
ਉਹਦੀ ਉਦਾਹਰਨ ਸਾਹਮਣੇ ਆ ਕਿ ਉਹ ਅੰਦਰ ਆਰਾਮਦਾਰ ਏਸੀਆਂ ਦੇ ਵਿੱਚ ਬੈਠੇ ਆ, ਤੁਸੀਂ ਬਾਹਰ ਧੁੱਪ ਦੇ ਵਿੱਚ ਆ, ਚਾਂਦਨੀ ਵੀ ਤੇ ਛਾਂ ਦਾ ਇੱਕ ਉਹ ਜਰੀਆ ਜ਼ਰੂਰ ਬਣਿਆ, ਪਰ ਧੁੱਪ ਇਹਦੇ ਵਿੱਚ ਵੀ ਨਿਕਲ ਰਹੀ ਹੈ ਜੀ।
ਹਰਦੀਪ ਜੀ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਓਨਾ ਚਿਰ ਮਾਂ ਦੁੱਧ ਨਹੀਂ ਦਿੰਦੀ। ਇਹਨਾਂ ਨੂੰ ਪਿੱਛੇ ਜੇ ਤੁਹਾਡੇ ਤੋਂ ਖਿਆਲ ਧਿਆਨ 'ਚ ਹੋਣੀ ਗੱਲ, 2 ਕੁ ਘੰਟੇ ਵਾਸਤੇ ਇੱਥੇ ਜਥੇਬੰਦੀ ਵਾਲਿਆਂ ਨੇ, ਦੂਜੀਆਂ ਜਥੇਬੰਦੀਆਂ ਵੀ, ਸਾਰੀਆਂ ਜਥੇਬੰਦੀਆਂ ਨੇ 2 ਕੁ ਘੰਟੇ ਵਾਸਤੇ ਟੋਲ ਫ੍ਰੀ ਕੀਤਾ ਸੀ। ਇਹਨਾਂ ਮੁਲਾਜ਼ਮਾਂ ਦੀਆਂ ਚੀਕਾਂ ਨਿਕਲ ਗਈਆਂ ਸੀ ਕਿ ਸਾਡੇ 2 ਘੰਟਿਆਂ ਦੀ ਇਹਨਾਂ ਨੇ ਸੈਲਰੀ ਕੱਟ ਲੈਣੀ ਆ, ਜੇ 2 ਘੰਟੇ ਬੰਦ ਰਹਿੰਦਾ ਵਾ, ਸਾਡੀ 4 ਘੰਟੇ ਦੀ ਸੈਲਰੀ ਕੱਟ ਹੁੰਦੀ ਆ, ਤੇ ਸਾਡੇ ਲਈ ਹਾਅ ਦਾ ਨਾਅਰਾ ਮਾਰੋ। ਦੂਜੀਆਂ ਜਥੇਬੰਦੀਆਂ ਨੇ ਵੀ ਅਣਗੌਲਿਆ ਕਰ ਦਿੱਤਾ। ਸਿਰਫ ਸਾਡੀ ਇੱਕ ਬੀਕੇਯੂ ਪੰਜਾਬ ਦੀ ਜਥੇਬੰਦੀ ਸੀ ਜਿਨ੍ਹਾਂ ਨੇ ਇਹਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ ਸੀ। ਪਰ ਅੱਜ ਵੀ ਇਹਨਾਂ ਨੂੰ ਚਾਹੀਦਾ ਵਾ, ਇਨਸਾਨੀਅਤ ਤੌਰ ਤੇ ਇਹਨਾਂ ਨੂੰ ਚਾਹੀਦਾ ਵਾ, ਇਹ ਸਾਡੇ ਨਾਲ ਹੱਕ 'ਚ ਖੜਨਾ ਚਾਹੀਦਾ। ਇਹ ਸਾਰੀ ਜਨਤਾ ਦਾ ਫੈਸਲਾ ਵਾ, ਇਹ ਨਾ ਕਿ ਸਾਡਾ ਇਕੱਲੇ ਬੀਕੇਯੂ ਪੰਜਾਬ ਦੇ ਵਾਹਨ ਨਹੀਂ ਲੰਘਦੇ, ਇੱਥੇ ਸਾਰੇ ਇਲਾਕੇ ਦੇ ਵਾਹਨ ਲੰਘਦੇ ਆ, ਇਹਨਾਂ ਦੇ ਵਾਹਨ ਵੀ ਲੰਘਦੇ ਆ।
ਇਹ ਸਰ, ਜਿਹੜਾ ਅੱਜ ਤੁਸੀਂ ਇਸ ਧਰਨੇ ਤੇ ਬੈਠੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਬਾਜਵਾ ਸਾਹਿਬ ਕਹਿੰਦੇ ਕਿ ਰੋਡ ਜਾਮ ਕਰਨਾ ਪਿਆ, ਕੋਠੜੀਆਂ ਇਹਨਾਂ ਦੀ ਗੱਲ ਵੀ ਜ਼ਿਕਰ ਹੋਇਆ, ਤਾਂ ਇਸ ਤੋਂ ਇਲਾਵਾ ਹੋਰ ਕਦਮ ਕੀ ਚੁੱਕਿਆ ਜਾ ਸਕਦਾ ਹੈ?
ਹਰਦੀਪ ਜੀ, ਜੋ ਸਾਡੇ ਪ੍ਰਧਾਨ ਜੀ ਕਹਿ ਰਹੇ ਆ ਵੀ ਠੀਕ ਆ, ਜਿੱਦਾਂ ਦਾ ਵੀ ਸਾਨੂੰ ਸਖਤ ਤੋਂ ਸਖਤ ਕਦਮ ਚੱਕਣਾ ਪਿਆ। ਕੱਲ ਸਾਡੀ 23 ਤਰੀਕ ਦੀ 11 ਵਜੇ ਦੀ ਇੱਥੇ ਮੀਟਿੰਗ ਆ। ਮੀਟਿੰਗ ਤੋਂ ਬਾਅਦ ਅਸੀਂ ਸਖਤ ਤੋਂ ਸਖਤ ਐਕਸ਼ਨ ਲੈਣ ਜਾ ਰਹੇ ਹਾਂ। ਇੱਕ ਤਾਂ ਅਸੀਂ ਹੋ ਸਕਦਾ ਰੋਡ ਵੀ ਜਾਮ ਕਰੀਏ ਇਹ ਵੀ, ਦੂਸਰਾ ਅਸੀਂ ਰੋਹਾਨ ਰਾਜਦੀਪ ਵਾਲਿਆਂ ਨੂੰ ਇਹ ਤੁਹਾਡੇ ਜਰੀਏ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ, ਸੀਐਮ ਸਾਹਿਬ ਤੱਕ ਵੀ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਜਿੱਥੇ ਜਿੱਥੇ ਵੀ ਰੋਹਨ ਰਾਜਦੀਪ ਦੇ ਟੋਲ ਟੈਕਸ ਚੱਲ ਰਿਹਾ ਆ, ਅਸੀਂ ਹਰਗਿਜ਼ ਉਹ ਬਰਦਾਸ਼ਤ ਨਹੀਂ ਕਰਾਂਗੇ। ਜਿੰਨਾ ਚਿਰ ਸਾਡੀ ਇਹ ਸੜਕ ਦੀ ਸੁਣਵਾਈ ਨਹੀਂ ਹੁੰਦੀ। ਸਾਨੂੰ ਇਹਨਾਂ ਦੇ ਅੰਦਰਲੇ ਕਿਸੇ ਗੁਪਤ ਸੂਚਨਾ ਤੋਂ ਪਤਾ ਲੱਗਾ ਵਾ ਵੀ ਜਿੰਨੇ ਦਿਨ ਮਰਜ਼ੀ ਬਹਿ ਲੈਣ, ਅਸੀਂ ਕਿਹੜਾ ਇਹ ਬਣਾਉਣਾ ਵਾ, ਅਸੀਂ ਸਮਾਨ ਚੱਕ ਕੇ ਚਲੇ ਜਾਣਾ। ਪਰ ਇਹਨਾਂ ਦੇ ਦਿਮਾਗ 'ਚ ਭੁਲੇਖਾ ਵਾ। ਇਹ ਬੀਕੇਯੂ ਪੰਜਾਬ ਨੇ ਜਿੱਥੇ ਵੀ ਰੋਹਨ ਰਾਜਦੀਪ ਦੇ ਟੋਲ ਪਲਾਜ਼ੇ ਚੱਲਦੇ ਆ, ਜੇ ਨਹੀਂ ਕੋਈ ਸਾਡੀ ਸੁਣਵਾਈ ਹੁੰਦੀ ਤਾਂ ਅਸੀਂ ਸਾਰੇ ਹੀ ਇਹ ਪਰਚੀ ਮੁਕਤ ਕੀਤੇ ਜਾਣਗੇ।
ਇਹ ਦੂਜੇ ਝੋਨੇ ਦੀ ਜੋ ਫਸਲ ਹੈ ਉਹ ਪੱਕੀ ਹੋਈ ਹੈ, ਕਈ ਥਾਵਾਂ ਤੇ ਝੋਨਾ ਵੱਢਿਆ ਵੀ ਗਿਆ।
ਸਾਰੇ ਪੰਜਾਬ ਦੇ ਵਿੱਚ ਹੀ। ਜੀ।
ਤਾਂ ਇੱਕ ਪਾਸੇ ਟੋਲ ਟੈਕਸ ਤੇ ਰਾਤ ਬਿਤਾਉਣੀ, ਦਿਨ ਬਿਤਾਉਣਾ, ਦੂਜੇ ਪਾਸੇ ਉਹ ਫਸਲ ਦੀ ਦੇਖਭਾਲ ਕਰਨੀ, ਤਾਂ ਫਿਰ ਥੋੜਾ ਜਿਹਾ ਔਖਾ ਨਹੀਂ ਹੋਊਗਾ ਕਿ ਲਗਾਤਾਰ ਫਿਰ ਇਹ ਦੋਨੇ ਮੋਰਚੇ ਸੰਭਾਲਣੇ ਪੈਣਗੇ?
ਹਰਦੀਪ ਜੀ, ਇਹ ਅਸੀਂ ਰਲ ਮਿਲ ਕੇ ਜਿੱਦਾਂ ਬੰਦਿਆਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ, ਰਾਤ ਦੀਆਂ ਡਿਊਟੀਆਂ ਵੱਖਰੀਆਂ ਲਾਈਆਂ ਜਾਂਦੀਆਂ, ਦਿਨ ਦੀਆਂ ਵੱਖਰੀਆਂ ਲਾਈਆਂ ਜਾਂਦੀਆਂ ਵਾ। ਜਦੋਂ ਸਾਨੂੰ ਲੋੜ ਹੁੰਦੀ ਆ, ਅਸੀਂ ਸਾਰਾ ਸੰਘਰਸ਼ ਇਕੱਠੇ ਹੋ ਕੇ ਵੀ ਲੜਦੇ ਆ। ਜਿੱਦਾਂ ਹੁਣ ਕੁਝ ਬੰਦੇ ਅੱਜ ਦਿਨ ਦੀਆਂ ਡਿਊਟੀਆਂ ਨਿਭਾ ਰਹੇ ਆ, ਕੁਝ ਰਾਤ ਦੇ ਬੰਦੇ ਵੱਖਰੇ ਆ, ਉਹ ਰਾਤ ਵਾਲੀਆਂ ਡਿਊਟੀਆਂ ਨਿਭਾਉਣਗੇ। ਇਸੇ ਤਰ੍ਹਾਂ ਹੀ ਇਹ ਕੰਮਕਾਜ ਚੱਲਦੇ ਰਹਿਣੇ ਆ। ਬਾਕੀ ਬਾਬੇ ਨਾਨਕ ਦੀ ਖੇਤੀ ਆ, ਉਹਨੇ ਆਪੇ ਹਲ ਚਲਾ ਲੈਣੇ ਆ ਜੀ।
ਕੱਲ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਵਿੱਚ, ਤੁਹਾਡੀ ਮੀਟਿੰਗ ਵਿੱਚ ਪਤਾ ਨਹੀਂ ਅਜੇ ਕੁਝ ਕਿਆਸ ਹੀ ਲਗਾਏ ਜਾ ਰਿਹਾ ਕਿ ਕਿਹੋ ਜਿਹੇ ਫੈਸਲੇ ਲਏ ਜਾਣਗੇ। ਇਲਾਕਾ ਨਿਵਾਸੀਆਂ ਨੂੰ ਕੁਝ ਸੁਨੇਹਾ ਦੇਣਾ ਚਾਹੋ ਇਸ ਮੀਟਿੰਗ?
ਇਲਾਕਾ ਨਿਵਾਸੀਆਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਇਹ ਸਾਰੇ ਇਲਾਕੇ ਦਾ ਭਲਾ ਹੋ ਸਕੇ। ਸਖਤ ਤੋਂ ਸਖਤ ਫੈਸਲੇ ਲਏ ਜਾਣਗੇ ਕੱਲ ਨੂੰ, ਉਹਦੇ ਬਾਬਤ ਅਸੀਂ ਤੁਹਾਨੂੰ ਮੀਟਿੰਗ ਤੋਂ ਬਾਅਦ।
ਇਹ ਕਿੰਨੇ ਵਜੇ? 11 ਵਜੇ ਦਾ ਟਾਈਮ ਹੈ?
11 ਵਜੇ ਮੀਟਿੰਗ ਦਾ ਟਾਈਮ ਹੈ ਜੀ। ਦੇਖੋ, 2 ਘੰਟੇ ਚੱਲਦੀ, 3 ਘੰਟੇ ਚੱਲਦੀ ਆ, ਉਹ ਅਸੀਂ ਉਸ ਤੋਂ ਬਾਅਦ ਤੁਹਾਡੇ ਨਾਲ ਖੁਲਾਸੇ ਕਰ ਦਿਆਂਗੇ।
ਤਾਂ ਕੱਲ ਬੀਕੇਯੂ ਪੰਜਾਬ ਦੀ 11 ਵਜੇ ਮੀਟਿੰਗ ਹੈ। ਵੱਡੇ ਕਿਆਸ ਲਗਾਏ ਜਾ ਰਹੇ ਕਿ ਉਸ ਮੀਟਿੰਗ ਦੇ ਵਿੱਚ ਵੱਡੇ ਅਹਿਮ ਫੈਸਲੇ ਲਏ ਜਾ ਰਹੇ ਹੈ। ਉਸ ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਲਿਆ ਜਾ ਸਕਦਾ ਹੈ ਕਿ ਇਸ ਰੋਡ ਨੂੰ ਜਾਮ ਕੀਤਾ ਜਾਵੇ। ਇਹ ਵੀ ਫੈਸਲਾ ਲਿਆ ਜਾ ਸਕਦਾ ਹੈ ਕਿ ਇਸ ਦੇ ਥੋੜੀ ਨਫਰੀ, ਥੋੜੇ ਹੋਰ ਜਥੇਬੰਦੀਆਂ ਨਾਲ ਕੰਟੈਕਟ ਕਰਕੇ, ਜਿਹੜੇ ਜਥੇਬੰਦੀਆਂ ਇਸ ਨਾਲ ਜਥੇਬੰਦੀ ਸੰਪਰਕ ਦੇ ਵਿੱਚ ਨੇ, ਤਾਂ ਇੱਕ ਵੱਡਾ ਮੋਰਚਾ ਲੱਗ ਸਕਦਾ, ਜਿੱਦਾਂ ਕਿ ਦਿੱਲੀ ਦੇ ਵਿੱਚ ਲੱਗਿਆ ਸੀ, ਲੰਮਾ ਟਾਈਮ ਵੀ ਚੱਲ ਸਕਦਾ। ਪਰ ਅਗਲੀ ਰਣਨੀਤੀ ਕੀ ਰਹੇਗੀ, ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਦੇਖਦੇ ਰਹੋ NNR news.